ਤੁਸੀਂ ਦੇਖ ਰਹੇ ਹੋ ਪੰਜਾਬ today news channel, page PDX Samana। Channel ਨੂੰ ਜਰੂਰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਹੁਣ ਦੇਖੋ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ 3 ਰੋਜ਼ਾ ਰੱਖਿਆ ਗਿਆ ਸਰਬੱਤ ਦੇ ਭਲੇ ਦੀ ਅਰਦਾਸ ਲਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਅੱਜ ਸਮਾਪਤੀ ਕੀਤੀ ਗਈ ਹੈ, ਜਿੱਥੇ ਦੀਵਾਲੀ ਦੇ ਪਵਿੱਤਰ ਦਿਹਾੜੇ ਤੇ ਬੰਦੀ ਛੋੜ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਗੁਰੂ ਰਵਿਦਾਸ ਜੀ, ਰਵਿਦਾਸ ਨਗਰ ਸਮਾਣੇ ਵਿੱਚ ਰਾਜ ਸਿੰਘ ਪ੍ਰਧਾਨ ਨੇ, ਉਹਨਾਂ ਦੀ ਪ੍ਰਬੰਧਕ ਕਮੇਟੀ, ਜਿੰਨੇ ਵੀ ਹੋਰ ਉੱਥੇ ਸੇਵਾਦਾਰ ਨੇ, ਸਭ ਦਾ ਬਹੁਤ ਧੰਨਵਾਦ। ਇਸ ਪਵਿੱਤਰ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਬਹੁਤ ਜ਼ਿਆਦਾ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਜਿਨ੍ਹਾਂ ਦਾ ਅੱਜ ਆਪਾਂ ਸਤਿਗੁਰੂ ਬੰਦੀ ਛੋੜ ਦਿਵਸ ਆਪਾਂ ਮਨਾ ਰਹੇ ਹਾਂ। ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਸਾਧ ਸੰਗਤ ਜੀ, ਜਿਨ੍ਹਾਂ ਦੇ ਬਾਬਤ ਆਪਾਂ ਹੁਣੇ ਪੜ੍ਹਿਆ ਹੈ ਕਿ ਭਾਈ ਗੁਰਦਾਸ ਜੀ ਲਿਖਿਆ ਹੈ ਕਿ ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰਉਪਕਾਰੀ। ਇੱਕ ਪਾਸੇ ਤੇ ਆਪਾਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਕਿ
ਧੰਨ ਧੰਨ ਸੇ ਸਾਹਿਬ ਨਾਮ ਕਰੇ ਵਪਾਰ, ਵਣਜਾਰੇ ਸਿੰਘ ਆਵਲੇ।
ਮਹਾਨ ਮੋਹ ਵਿਕਾਰ ਮਨ ਕਾ, ਕਰ ਮਲਾ ਦੁਖ ਜਾਰੇ।
ਤਜ ਮਾਨ ਮੋਹ ਵਿਕਾਰ ਮਨ ਕਾ, ਕਲ ਮਲਾ ਦੁਖ ਜਾਰੇ।
ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਗੁਰਮੁਖ ਮਨ।
ਹਰਦਾਸ ਸੰਤ ਪਿਆਰੇ, ਮਿਹਰ ਰਾਮ ਪਿਆਰੇ, ਮਿਹਰ ਰਾਮ ਪਿਆਰੇ। ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ, ਕਲਾ ਜੋਤੀ ਘਰ ਧਾਰੀਆਂ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਰਮ ਪਾਇਆ ਤੁਧ ਹੋਸੀ, ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਚਰਨ ਦੁਆਰੇ। ਆਨੰਦ ਸੁਣੋ ਭਾਗਿਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ
ਖੁੱਲ੍ਹੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਹਜ਼ੂਰ ਸਤਿਗੁਰ ਜੀ ਅਰਦਾਸ ਬੇਨਤੀ ਜੋੜਨੀ ਹੈ ਤੇ ਆਪ ਜੀ ਕੇ ਹੁਕਮਾਂ ਅਨੁਸਾਰ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ ਦੇ ਮਾਪ ਅਨੁਸਾਰ ਸਤਿਗੁਰ ਜੀਓ ਬੰਦੀ ਛੋੜ ਦਿਵਸ ਨੂੰ ਸਮਰਪਿਤ ਤੇ ਦੀਵਾਲੀ ਦੇ ਦਿਹਾੜਿਆਂ ਨੂੰ ਸਮਰਪਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਵੱਲੋਂ ਆਪ ਜੀ ਕੇ ਦਰ ਘਰ ਦੇ ਸੇਵਾਦਾਰ ਭਾਈ ਲਖਵਿੰਦਰ ਸਿੰਘ ਜੀ, ਗੁਰੂ ਮਹਾਰਾਜ ਉਹਨਾਂ ਦੇ ਸਮੂਹ ਪਰਿਵਾਰ ਦੇ ਵੱਲੋਂ ਸਤਿਗੁਰ ਜੀ ਰਲ ਮਿਲ ਕੇ ਸਤਿਗੁਰ ਜੀ ਪਰਸੋਂ ਰੋਜ਼ ਤੋਂ ਆਪ ਜੀ ਕੇ ਪਾਵਨ ਪਵਿੱਤਰ ਦਰਬਾਰਾਂ ਦੇ ਅੰਦਰ ਆਪ ਜੀ ਕੀ ਅਕਾਲੀ ਗੁਰਬਾਣੀ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨ ਕੋਇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ।
ਸਤਿਗੁਰੂ ਜੀਓ, ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਸਨ। ਗੁਰਬਾਣੀ ਆਤਮ ਮਤ ਸੰਪੂਰਨ ਨਿਰਵਿਘਨਤਾ ਸਹਿਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ। ਭੋਗਾਂ ਉਪਰੰਤ ਗੁਰਮਤਿ ਵਿਚਾਰਾਂ, ਹਰ ਜਸ ਕੀਰਤਨ ਕੀਤੇ ਛੇ ਪੌੜੀਆਂ, ਆਨੰਦ ਸਾਹਿਬ ਦੇ ਜਾਪ ਕੀਤੇ, ਅਖੰਡ ਬਾਤ ਘਾਟ ਭੁੱਲ ਚੁੱਕ ਮੁਆਫ ਕਰਨਾ, ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰਨੇ।
ਸੰਗ ਪੁਨੀਤਾ ਦੇਹੀ, ਜਨ ਕੀ ਧੂੜ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਪੂਰਨਤਾ ਹੋਈ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ ਦੇ ਮਹਾਂਵਾਕ ਅਨੁਸਾਰ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਆ ਕੇ ਸਾਨੂੰ ਥਿੱਤਾਂ ਵਾਰਾਂ ਦੀਆਂ ਉਦਾਹਰਨਾਂ ਦੇ ਕੇ ਇਹ ਜੋ ਸਮੇਂ-ਸਮੇਂ ਤੇ ਇਤਿਹਾਸ ਬਣਦਾ ਰਿਹਾ ਕਿ ਸੱਚ ਬੋਲਣ ਦੇ ਵਾਸਤੇ ਜੇਲ੍ਹਾਂ ਕੱਟਣੀਆਂ ਪਈਆਂ, ਤਸੀਹੇ ਝੱਲਣੇ ਪਏ ਔਰ ਅੱਜ ਵੀ ਗੁਰੂ ਕੇ ਸਿੰਘ ਜਿਹੜੇ ਨੇ ਉਹ ਕੱਟ ਰਹੇ ਨੇ। ਬੇਸ਼ੱਕ ਉਸ ਦਾ ਜਿਹੜਾ ਪ੍ਰਭਾਵ ਹੈ ਉਹ ਕਿਸੇ ਹੋਰ ਤਰ੍ਹਾਂ ਹੋ ਗਿਆ, ਪਰ ਦੀਵਾਲੀ ਕੀ ਰਾਤ ਦੀਵੇ ਬਾਲੀਅਨ ਦੇ ਮਹਾਂਵਾਕ ਅਨੁਸਾਰ ਇਹ ਜਿਹੜਾ ਮੁੱਖ ਤਿਉਹਾਰ ਹੈ ਹਿੰਦੁਸਤਾਨ ਦਾ, ਦੇਸ਼ ਤੇ ਵਿਦੇਸ਼ ਵਿੱਚ ਵੀ ਮਨਾਇਆ ਜਾਂਦਾ ਹੈ ਔਰ ਹਰ ਧਰਮ ਦਾ ਇਨਸਾਨ ਆਪੋ ਆਪਣੀ ਬਿਰਤੀ ਮੁਤਾਬਕ ਮਨਾਉਂਦਾ ਹੈ। ਔਰ ਕੁਝ ਧਰਮਾਂ ਦੇ ਲੋਕ ਆਪੋ ਆਪਣੇ ਥਿੱਤਾਂ ਮੁਤਾਬਕ, ਆਪੋ ਆਪਣੇ ਰਹਿਬਰਾਂ ਮੁਤਾਬਕ, ਆਪੋ ਆਪਣੇ ਜਿਹੜੇ ਤਿਉਹਾਰ ਨੇ, ਸਿਧਾਂਤ ਨੇ, ਉਹਨਾਂ ਦੇ ਮੁਤਾਬਕ ਬੰਦੀ ਛੋੜ ਦਿਵਸ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋ ਕੇ ਆਏ ਕਿ ਉਸ ਸਮੇਂ ਦੇ ਜ਼ਾਲਮ ਧਾੜਵੀ ਰਾਜਿਆਂ ਨੇ ਜੋ ਸਾਡੇ ਰਹਿਬਰਾਂ ਨੂੰ, ਸੱਚ ਦਾ ਹੋਕਾ ਦੇਣ ਵਾਲਿਆਂ ਨੂੰ ਬੰਦੀ ਬਣਾਇਆ, ਜੇਲ੍ਹਾਂ ਕਟਵਾਈਆਂ, ਭਾਵੇਂ ਐਮਨਾਬਾਦ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੂੰ ਵੀ ਤਸੀਹੇ ਦਿੱਤੇ ਗਏ, ਜੇਲ੍ਹਾਂ ਵਿੱਚ ਬੰਦ ਕੀਤਾ ਗਿਆ। ਦਸਵੇਂ ਪਾਤਸ਼ਾਹ ਨੇ ਆ ਕੇ ਰੀਤਾਂ ਨੂੰ ਤੋੜਿਆ ਔਰ ਉਸ ਤੋਂ ਬਾਅਦ ਅਸੀਂ ਅਵੇਸਲੇ ਹੋ ਗਏ। ਸੋ ਇਹ ਜਿਹੜਾ ਤਿਉਹਾਰ ਹੈ, ਇਹ ਸਿੱਖਾਂ ਵੱਲੋਂ ਮਨਾਇਆ ਜਾਂਦਾ ਕਿ ਹਰਮੰਦਰ ਸਾਹਿਬ ਦੇ ਵਿੱਚ ਇਸ ਦਿਨ ਆਏ ਔਰ ਦੀਪਮਾਲਾ ਕੀਤੀ ਗਈ। ਔਰ ਹਿੰਦੂਆਂ ਵੱਲੋਂ ਮਨਾਇਆ ਜਾਂਦਾ ਹੈ ਕਿ ਸ਼੍ਰੀ ਰਾਮਚੰਦਰ 14 ਸਾਲ ਦਾ ਬਨਵਾਸ ਕੱਟ ਕੇ ਜਦੋਂ ਪਰਤੇ, ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਦੀਵੇ ਬਾਲੇ ਗਏ ਔਰ ਦੀਵਾਲੀ ਦੇ ਰੂਪ 'ਚ ਮਨਾਇਆ ਗਿਆ। ਔਰ ਹੋਰ ਹਰ ਫਿਰਕੇ ਦੇ ਲੋਕ, ਭਾਵੇਂ ਉਹ ਮੁਸਲਮਾਨ ਜਾਤੀ ਨਾਲ ਸੰਬੰਧ ਰੱਖਦੇ ਨੇ, ਈਸਾਈ ਨੇ, ਬੋਧੀ ਨੇ, ਉਹਨਾਂ ਦਾ ਕੋਈ ਵੀ ਖੁਸ਼ੀ ਜਿਹੜੀ ਹੈ ਉਹ ਆਈ ਇਸ ਦਿਨ ਨਾਲ ਜੋੜੀ ਗਈ ਔਰ ਉਹ ਆਪੋ ਆਪਣਾ ਤਿਉਹਾਰ ਜਿਹੜਾ ਹੈ ਉਹ ਦੀਵੇ ਬਾਲ ਕੇ ਔਰ ਖੁਸ਼ੀਆਂ ਮਨਾਉਂਦੇ ਨੇ। ਔਰ ਜਿਹੜੇ ਲੋਕ ਮਨਮਤੀਏ ਨੇ, ਉਸ ਸਮੇਂ ਦੇ ਜ਼ਾਲਮਾਂ ਦੇ ਉੱਤਮ ਉਪਦੇਸ਼ਾਂ ਤੇ ਚੱਲਣ ਵਾਲੇ ਨੇ, ਉਹ ਅੱਜ ਵੀ ਜੂਆ ਖੇਡ ਕੇ, ਨਸ਼ਾ ਕਰਕੇ, ਠੱਗੀ ਮਾਰ ਕੇ, ਸੱਟਾ ਲਾ ਕੇ ਇਸ ਨੂੰ ਮਨਾਉਂਦੇ ਨੇ, ਜੋ ਆਉਣ ਵਾਲੀ ਜਨਰੇਸ਼ਨ ਨੂੰ ਇਹ ਪੁੱਠੇ ਪਾਸੇ ਨੂੰ ਜਿਹੜਾ ਹੈ ਝੋਕਦਾ ਹੈ। ਸੋ ਅੱਜ ਉਸ ਆਸੇ ਦੇ ਲੋਕ ਜਿਹੜੇ ਨੇ, ਇਸ ਨੂੰ ਗੁਰਮਤਿ ਆਸੇ ਮੁਤਾਬਕ ਜਾਗਦੀ ਜੋਤ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿਛਲੇ 3 ਰੋਜ਼ ਤੋਂ 19 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਜੋ ਆਰੰਭ ਕੀਤੇ ਗਏ, ਕੱਲ੍ਹ 20 ਤਰੀਕ ਨੂੰ ਅੰਮ੍ਰਿਤ ਵੇਲੇ ਮੱਧ ਦੇ ਭੋਗ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਔਰ ਅੱਜ ਸਵੇਰੇ 6 ਵਜੇ ਜੋ ਸੰਪੂਰਨਤਾ ਦੇ ਸਮੇਂ ਤੇ ਹੁਣ ਇਸ ਟਾਈਮ ਜੋ 8:30 ਵਜੇ ਸਾਰੀ ਸਮਾਪਤੀ ਹੋਣੀ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਹੈ ਕੀਤੀ ਜਾਣੀ ਹੈ। ਜਿੰਨੇ ਵੀ ਮਾਈ ਭਾਈ ਵੀਰ ਬਜ਼ੁਰਗ ਇਸ ਵਿੱਚ ਸ਼ਾਮਲ ਹੋਏ ਹੋ ਔਰ ਜਿਨ੍ਹਾਂ ਨੇ ਅੱਜ ਸ਼ਾਮ ਤੱਕ ਹੋਣਾ ਹੈ, ਸਰਬੱਤ ਦੇ ਭਲੇ ਦੀ ਅਰਦਾਸ, ਅਕਾਲ ਪੁਰਖ ਵਾਹਿਗੁਰੂ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ੇ ਔਰ ਆਪਾਂ ਜਿੱਥੇ ਆਪਾਂ ਨੂੰ ਖੁਸ਼ੀਆਂ ਬਖਸ਼ੀਆਂ ਨੇ, ਆਪਾਂ ਮੰਗਾਂ ਮਨੌਤਾਂ ਮੰਨਦੇ ਹਾਂ, ਉੱਥੇ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਪੂਰੀਆਂ ਕਰੇ। ਅਸੀਂ ਬੁਰਾਈਆਂ ਤੋਂ ਬਚ ਜਾਈਏ। ਕਈ ਲੋਕ ਜਿਹੜੇ ਨੇ ਉਹ ਦੇਖਦੇ ਨੇ, ਕਹਿੰਦੇ ਨੇ ਕਿ ਚੰਗਾ ਕੰਮ ਹੈ, ਪਰ ਨਾ ਚੰਗੇ ਕੰਮ ਵਿੱਚ ਯੋਗਦਾਨ ਪਾਉਣਾ, ਨਾ ਚੰਗਾ ਕੰਮ ਕਰਨਾ, ਨਿੰਦਿਆ ਦਾ ਖਹਿੜਾ ਨਾ ਛੱਡਣਾ ਔਰ ਇਹੋ ਜਿਹੀਆਂ ਭੈੜੀਆਂ ਅਲਾਮਤਾਂ ਨੂੰ ਜਿਹੜਾ ਹੈ ਪੱਲੇ ਬੰਨ੍ਹਣਾ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਮਹਾਨ ਰਹਿਬਰ ਉਹਨਾਂ ਨੂੰ ਸੁਮੱਤ ਬਖਸ਼ਣ ਕਿ ਉਹ ਬਾਜ਼ ਆ ਜਾਣ, ਕਿ ਉਹ ਸੰਗਤ ਰੂਪ ਵਿੱਚ ਢਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਸ਼ਾਮਲ ਹੋ ਜਾਣ। ਸੋ ਇਸ ਮਨਸਾ ਦੇ ਨਾਲ ਅੱਜ ਦੇ ਜਿਹੜਾ ਤਿਉਹਾਰ ਹੈ, ਇਹ ਮਨਾਇਆ ਜਾ ਰਿਹਾ ਹੈ ਔਰ ਇਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਮਨਾਇਆ ਗਿਆ, ਜਿੰਨੇ ਵੀ ਦਾਨੀ ਸੱਜਣਾ ਨੇ, ਜਿੰਨੇ ਵੀ ਸ਼ਰਧਾਵਾਨ ਮਾਈ ਭਾਈ ਨੇ ਯੋਗਦਾਨ ਪਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਮੁੱਚੇ ਤੌਰ ਤੇ ਨਾਲ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਦੀਵਾਲੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ।